ਸਤਿ ਸ਼੍ਰੀ ਅਕਾਲ ਦੋਸਤੋ, Sath Television ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Gurjinder_Singh_Bhangu। ਪੰਜਾਬ ਦੇ ਵਿੱਚ Shiromani Akali Dal ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਲੰਮੇ ਸਮੇਂ ਤੋਂ ਕ੍ਰਾਈਸਿਸ ਦੇ ਨਾਲ ਜੂਝ ਰਹੀ ਹੈ Shiromani Akali Dal। 17 ਦੇ ਵਿੱਚ ਸਰਕਾਰ ਤੋਂ ਉਲਾਂਭੇ ਹੁੰਦੀ ਹੈ Shiromani Akali Dal ਪਾਰਟੀ, ਬੜੇ ਥੋੜ੍ਹੇ ਜਿਹੇ MLA ਆਉਂਦੇ ਨੇ Shiromani Akali Dal ਨੂੰ। ਜਦੋਂ 22 ਦੀ ਇਲੈਕਸ਼ਨ ਹੁੰਦੀ ਹੈ, ਉਹ MLA ਘੱਟ ਕੇ ਗਿਣਤੀ 3 ਤੇ ਰਹਿ ਜਾਂਦੀ ਹੈ। ਇੱਕ ਲੀਡਰਸ਼ਿਪ ਦਾ ਜਿਹੜਾ ਸੰਕਟ ਹੈ, ਸੰਕਟ ਦਿਖਾਈ ਦਿੰਦਾ ਇਸ ਪਾਰਟੀ ਦੇ ਵਿੱਚ। ਪਹਿਲਾਂ ਸੇਖਵਾਂ ਸਾਹਿਬ, ਬ੍ਰਹਮਪੁਰਾ ਸਾਹਿਬ, ਅਜਨਾਲਾ ਸਾਹਿਬ ਇਹ ਛੱਡ ਕੇ ਪਾਸੇ ਹੋ ਗਏ, ਪਰ ਸਮਾਂ ਪਾ ਕੇ ਇਹ ਲੋਕ ਵਾਪਸ ਵੀ ਆ ਗਏ। ਬੀਬੀ ਜਗੀਰ ਕੌਰ ਦੀ ਨਾਰਾਜ਼ਗੀ ਨਜ਼ਰ ਆਈ, ਬੀਬੀ ਜਗੀਰ ਕੌਰ ਵੀ ਵਾਪਸੀ ਕਰ ਗਈ। ਸੁਖਦੇਵ ਸਿੰਘ ਢੀਂਡਸਾ ਜਿਹੜੇ ਇੱਕ ਵੱਡੇ ਲੀਡਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਗਏ ਸੀ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਹੋ ਗਏ ਸੀ। ਪ੍ਰਧਾਨਗੀ ਨਹੀਂ ਸੀ ਚਾਹੁੰਦੇ ਸੁਖਬੀਰ ਸਿੰਘ ਬਾਦਲ ਦੀ ਸੁਖਦੇਵ ਸਿੰਘ ਢੀਂਡਸਾ। ਕਹਿੰਦੇ ਸੀ ਕਿ ਗਲਤੀਆਂ ਨੇ, ਠੀਕ ਨਹੀਂ ਸਾਰਾ ਕੁਛ ਹੈਗਾ, ਪ੍ਰਧਾਨ ਬਦਲਿਆ ਜਾਵੇ। ਅਲੱਗ ਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਉਂਦੇ ਨੇ, BJP ਨਾਲ ਸਾਂਝ ਪਾਉਂਦੇ ਨੇ, ਸਫਲਤਾ ਨਹੀਂ ਮਿਲਦੀ, ਸਕਸੈਸ ਨਹੀਂ ਮਿਲਦੀ, ਹਾਰ ਕੇ ਘਰੇ ਬੈਠ ਜਾਂਦੇ ਨੇ। ਅੱਗੇ ਜਾ ਕੇ ਕੀ ਹੁੰਦਾ? ਅੱਗੇ ਜਾ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਮੀਟਿੰਗ ਹੁੰਦੀ ਹੈ, ਫੈਸਲਾ ਹੁੰਦਾ ਕਿ ਸੁਖਦੇਵ ਸਿੰਘ ਢੀਂਡਸਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਮੇਨ ਹੈ ਉਹਦੇ 'ਚ ਵਾਪਸੀ ਕਰਨਗੇ। ਆਪਣੇ ਲਾਮ ਲਸ਼ਕਰ ਦੇ ਨਾਲ, ਤਾਮਜਾਮ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਵਾਪਸੀ ਕਰ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਤੇ ਹੁਣ ਢੀਂਡਸਾ ਸਾਹਿਬ ਨਾਰਾਜ਼ ਹੋ ਗਏ। ਢੀਂਡਸਾ ਸਾਹਿਬ ਨਾਰਾਜ਼ ਇਸ ਕਰਕੇ ਹੋ ਗਏ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਲੋਕ ਸਭਾ ਤੋਂ ਉਮੀਦਵਾਰ ਨਹੀਂ ਬਣਾਇਆ ਗਿਆ ਸੰਗਰੂਰ ਤੋਂ। ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਉਮੀਦਵਾਰ ਬਣਾਇਆ। ਹੁਣ ਸੁਖਦੇਵ ਸਿੰਘ ਢੀਂਡਸਾ ਕਹਿ ਰਹੇ ਨੇ ਕਿ ਸਾਡੇ ਨਾਲ ਸੁਖਬੀਰ ਸਿੰਘ ਬਾਦਲ ਨੇ ਵਾਅਦਾ ਖਿਲਾਫੀ ਕੀਤੀ ਹੈ, ਸਾਡੇ ਨਾਲ ਸੁਖਬੀਰ ਸਿੰਘ ਬਾਦਲ ਨੇ ਧੋਖਾ ਕੀਤਾ। ਉਹ ਕਹਿੰਦੇ ਕਿ ਜਦੋਂ ਅਸੀਂ ਸ਼ਾਮਲ ਹੋਣਾ ਸੀ ਉਦੋਂ ਗੱਲ ਹੋਈ ਸੀ ਇਹ ਬੈਠ ਕੇ ਕਿ ਪਰਮਿੰਦਰ ਨੂੰ ਚੋਣ ਲੜਾਈ ਜਾਊਗੀ, ਪਰ ਕਹਿੰਦੇ ਜਦੋਂ ਸਾਰਾ ਕੁਝ ਹੋ ਗਿਆ, ਅਸੀਂ ਗੱਲ ਕੀਤੀ ਤੇ ਸਾਨੂੰ ਕਿਸੇ ਨੇ ਪਾਰਟੀ ਦੇ ਵਿੱਚ ਗੌਰਿਆ ਨਹੀਂ ਹੈਗਾ। ਯਾਨੀ ਕਿ ਸੁਖਦੇਵ ਸਿੰਘ ਢੀਂਡਸਾ ਦੋਸਤੋ ਇੱਕ ਵਾਰ ਫਿਰ ਨਾਰਾਜ਼ ਹੋ ਗਏ। ਸੁਖਦੇਵ ਸਿੰਘ ਢੀਂਡਸਾ ਇੱਕ ਵਾਰ ਫਿਰ ਰੁੱਸ ਗਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਇਹ ਇੱਕ ਇਹੋ ਜਿਹਾ ਸਮਾਂ ਆ ਗਿਆ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਲਈ। ਕੱਲ੍ਹ ਉਹ ਆਪਣੇ ਸੰਯੁਕਤ ਅਕਾਲੀ ਦਲ ਨੂੰ ਭੰਗ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਗਏ ਸੀ, BJP ਨਾਲ ਨਾਤਾ ਉਹ ਤੋੜ ਗਏ ਸੀ। ਪਰ ਹੁਣ ਇਹੋ ਜਿਹੇ ਇੱਕ ਸਮੇਂ ਦੇ ਵਿੱਚ ਫਸ ਗਏ ਕਿ ਨਾ ਤਾਂ ਢੀਂਡਸਾ ਸਾਹਿਬ ਵਾਪਸ ਜਾ ਸਕਦੇ ਨੇ ਤੇ ਨਾ ਪਾਰਟੀ ਦੇ ਵਿੱਚ ਰਹਿ ਸਕਦੇ ਨੇ। ਰਹਿਣ ਤੋਂ ਭਾਵ ਇਹ ਕਿ ਜਦੋਂ ਉਹ ਕਹਿੰਦੇ ਕਿ ਸਾਡੇ ਨਾਲ ਗੱਲ ਹੋਈ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਲੋਕ ਸਭਾ ਦੀ ਚੋਣ ਲੜਾਈ ਜਾਊਗੀ, ਹੁਣ ਕਹਿੰਦੇ ਕਿ ਲੋਕ ਸਭਾ ਦੀ ਚੋਣ ਲੜਾਈ ਨਹੀਂ ਗਈ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਜਿਹੜੇ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਲੀਡਰਸ਼ਿਪ ਕ੍ਰਾਈਸਿਸ ਦੇ ਨਾਲ ਜੂਝ ਰਿਹਾ। ਢੀਂਡਸਾ ਸਾਹਿਬ ਨਾਰਾਜ਼ ਹੋ ਗਏ, ਉਹ ਕਹਿੰਦੇ ਕਿ ਸਾਨੂੰ ਟਿਕਟ ਨਹੀਂ ਦਿੱਤੀ ਗਈ, ਅਸੀਂ ਨਾਰਾਜ਼ ਹੈ, ਸਾਡੇ ਨਾਲ ਸੁਖਬੀਰ ਸਿੰਘ ਬਾਦਲ ਨੇ ਧੋਖਾ ਕੀਤਾ, ਸਾਡੇ ਨਾਲ ਸੁਖਬੀਰ ਸਿੰਘ ਬਾਦਲ ਨੇ ਵਾਅਦਾ ਖਿਲਾਫੀ ਕੀਤੀ ਹੈ। ਸਾਨੂੰ ਐਂ ਕਹਿ ਕੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਅਸੀਂ ਚੋਣ ਮੈਦਾਨ ਦੇ ਵਿੱਚ ਉਤਾਰਾਂਗੇ, ਸਾਨੂੰ ਪਾਸੇ ਕਰਕੇ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ। ਕਹਿੰਦੇ ਜਦੋਂ ਇਕਬਾਲ ਸਿੰਘ ਝੁੰਦਾ ਦੀ ਅਨਾਉਂਸਮੈਂਟ ਹੋਈ ਜਾਂ ਉਸ ਤੋਂ ਪਹਿਲਾਂ ਕੋਈ ਲਿਸਟ ਤਿਆਰ ਹੋਈ ਜਿਹਦੇ 'ਚ ਨਾਮ ਸੀ ਸੰਗਰੂਰ ਦੀ ਲੋਕ ਸਭਾ ਉਮੀਦਵਾਰੀ ਦਾ, ਕਹਿੰਦੇ ਕਿ ਸਾਡੇ ਨਾਲ ਕਿਸੇ ਨੇ ਕੋਈ ਰਾਬਤਾ ਨਹੀਂ ਕੀਤਾ, ਸਾਡੇ ਨਾਲ ਕਿਸੇ ਨੇ ਕੋਈ ਬਿਲਕੁਲ ਵੀ ਜਿਹੜੀ ਸਾਂਝ ਹੈ ਇਸ ਗੱਲ ਦੀ ਸਾਂਝ ਨਹੀਂ ਪਾਈ, ਸਾਡੇ ਪਰਿਵਾਰ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਗਿਆ, ਇਸ ਕਰਕੇ ਹੁਣ ਅਸੀਂ ਨਾਰਾਜ਼ ਹਾਂ।